ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੌਸਮ ਦੇਖੋ ਕਿੰਨਾ ਖਰਾਬ ਹੋ ਗਿਆ ਹਨਾ। ਸਾਰੀਆਂ ਕਣਕਾਂ ਵੀ ਦੇਖੋ ਪਿੱਛੇ, ਸਾਰੀਆਂ ਕਣਕਾਂ ਖਰਾਬ ਹੋ ਗਈਆਂ। ਤੇ ਇੱਧਰ ਵੀ ਦੇਖੋ, ਇਹ ਤਾਂ ਵਧੀਆ ਖੜੀ ਹੈ, ਪਰ ਪਿੱਛੇ ਦੇਖੋ ਸਾਰੀਆਂ, ਉਹ ਦੇਖੋ ਆਹ ਕਣਕ ਸਾਰੀ ਕਿੰਨੀ ਖਰਾਬ ਹੋ ਗਈ, ਪਤਾ ਨਹੀਂ ਕਿਸ ਵੀਰ ਦੀ ਆ ਵਿਚਾਰੇ ਦੀ। ਆਹ ਦੇਖੋ ਕਿੰਨਾ ਨੁਕਸਾਨ ਹੋ ਗਿਆ। ਪਤਾ ਨਹੀਂ ਰੱਬ ਹਨਾ, ਇਹ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਜਦੋਂ ਕਣਕ ਪੱਕਣ ਤੇ ਆਉਂਦੀ ਹੈ ਹਨਾ, ਤੇ ਉਦੋਂ ਹੀ ਰੱਬ ਕਿਉਂ ਮੀਂਹ ਪਾਉਂਦਾ? ਉਦੋਂ ਹੀ ਰੱਬ ਨੂੰ ਯਾਦ ਆਉਂਦਾ ਹੁੰਦਾ ਵੀ ਹਾਂ, ਹੁਣ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਨੇ ਹਨਾ, ਪੱਕ ਗਈਆਂ। ਤੇ ਹਮੇਸ਼ਾ ਕਿਸਾਨ ਹੀ ਵਿਚਾਰੇ ਕਿਉਂ ਹਨਾ ਇਸ ਚੀਜ਼ ਦਾ, ਉਹਨਾਂ ਨੂੰ ਕਿਉਂ ਨੁਕਸਾਨ ਉਠਾਉਣਾ ਪੈਂਦਾ ਕੁਦਰਤ ਦਾ? ਸਾਰੀ ਦੁਨੀਆ ਦਾ ਪੇਟ ਭਰਨ ਵਾਲਾ ਕਿਸਾਨ। ਤੇ ਮੈਂ ਇੱਥੋਂ ਗੁਜ਼ਰ ਰਹੀ ਸੀ, ਮੈਂ ਕਿਹਾ ਦੇਖਾਂ ਕਿੰਨਾ ਹਨਾ ਨੁਕਸਾਨ ਕਿਸੇ ਵੀਰ ਦਾ, ਕਿਸੇ ਦੀ, ਜਿਹਦੀ ਵੀ ਇਹ ਫਸਲ ਹੋਏਗੀ ਵਿਚਾਰੇ ਦੀ ਹਨਾ, ਤੇ ਉਹ ਸੋਚਦਾ ਹੋਣਾ ਯਾਰ ਬਸ ਅੱਜ ਤਾਂ ਉਹਨੂੰ ਨੀਂਦ ਨਹੀਂ ਆਉਣੀ ਹੈਗੀ। ਹੋਰ ਵੀ ਕਿੰਨੀਆਂ ਫਸਲਾਂ ਹੋਣੀਆਂ ਜਿਨ੍ਹਾਂ ਦਾ ਕਿੰਨਾ ਨੁਕਸਾਨ ਹੋ ਗਿਆ ਹੋਣਾ। ਦੇਖੋ ਸਾਰੇ ਨੇੜੇ ਨੇੜੇ ਸਾਰੇ ਨੁਕਸਾਨ ਹੋਇਆ ਪਿਆ। ਰੱਬਾ ਬਸ ਕਰ ਹੁਣ, ਕੱਟ ਲੈਣ ਦੇ ਵਿਚਾਰਿਆਂ ਨੂੰ ਫਸਲਾਂ। 6 ਮਹੀਨੇ ਹਨਾ ਕਿਸਾਨ ਉਡੀਕਦਾ ਰਹਿੰਦਾ ਵੀ ਕਦੋਂ ਫਸਲ ਹੋਊਗੀ, ਇੱਕ ਪੁੱਤਾਂ ਵਾਂਗ ਹਨਾ, ਆਪਣੇ ਬੱਚਿਆਂ ਵਾਂਗ ਪਾਲਦਾ ਤੇ ਐਂਡ ਵਿੱਚ ਆ ਕੇ ਆਹ ਦਿਨਾਂ 'ਚ ਹੀ ਹਮੇਸ਼ਾ, ਪਤਾ ਨਹੀਂ ਕਿਉਂ, ਮੈਨੂੰ ਸਮਝ ਨਹੀਂ ਆਉਂਦੀ, ਇਹ ਦਿਨਾਂ ਦੇ ਵਿੱਚ ਆ ਕੇ ਹੀ ਰੱਬ ਕਿਉਂ ਮੀਂਹ ਪਾਉਂਦਾ, ਹਨੇਰੀਆਂ, ਝੱਖੜ, ਉਦੋਂ ਫਸਲ ਨੇ ਪੱਕਣਾ ਹੁੰਦਾ, ਪਤਾ ਨਹੀਂ ਸਮਝ ਨਹੀਂ ਆਉਂਦੀ। ਬਾਕੀ ਪਰਮਾਤਮਾ ਦੇ ਰੰਗ ਨੇ, ਵਿਛੇ ਪਏ ਨੇ। ਵਿਚਾਰਾ ਕਿਹੜਾ ਹੋਣਾ ਵਿਚਾਰਾ, ਕਿਹਦੀ ਇੰਨੀ ਫਸਲ ਖਰਾਬ ਹੋ ਗਈ ਹਨਾ। ਤੇ ਦੇਖੋ ਹਜੇ ਹੋਰ ਖੜਾ ਉੱਪਰ ਮੀਂਹ ਪਾਉਣ ਵਾਸਤੇ। ਮੋਰ ਬੋਲਦੇ ਨੇ। ਉਹ ਦੇਖੋ, ਓਏ ਮਿਸਟਰ, ਉਰੇ ਆ। ਦੇਖੀ ਦੇਖ ਰਿਹਾ, ਦੇਖੀ ਦੇਖ ਰਿਹਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ ਹੈਲੋ, ਹੈਲੋ, ਆਈਂ, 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 ਇੱਕ ਮਿੰਟ, ਆਈਂ, ਆਈਂ ਤਾਂ ਸਹੀ। ਆ ਜਾ ਤੂੰ, ਤੂੰ ਆ ਜਾ, ਤੂੰ ਆ ਜਾ। ਆ ਦੇਖੋ, ਇਹਨਾਂ ਨੂੰ ਵੀ ਸਮਝ ਆਉਂਦਾ। ਆ ਜਾਓ, ਆ ਜਾਓ। ਹੈਲੋ, ਕੀ ਨਾਮ ਆ ਭਾਈ ਤੁਹਾਡਾ? ਇਹ ਆ ਭੱਜਦਾ ਕਾਹਨੂੰ ਆ ਭਰਾਵਾ? ਇੱਧਰ, ਇੱਧਰ, ਇੱਧਰ ਦੇਖ, ਮੈਂ ਤੇਰੀ ਵੀਡੀਓ ਬਣਾ ਰਹੀ ਆ। ਆਏ ਹਾਏ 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 ਆਏ ਹਾਏ ਆਏ ਹਾਏ, ਕਿੰਨਾ ਖੁਸ਼ ਹੋਇਆ ਦੇਖੀ ਮੈਨੂੰ। ਕੀ ਗੱਲ, ਜਾਣਦਾ ਮੈਨੂੰ? ਓਏ ਤੂੰ ਵੀ ਆ ਜਾ। ਓਏ ਹੈਲੋ। ਆ ਮੈਨੂੰ ਐਂ ਦੱਸੋ ਵੀ ਆਹ ਜਿਹੜੀ ਫਸਲ ਹੈ, ਇਹ ਇੰਨੀ ਖਰਾਬ ਹੋਈ ਹੈ। ਲੈ, ਮੈਂ ਤੈਨੂੰ ਪੁੱਛ ਰਹੀ ਹਾਂ। ਓਏ ਦੇਖੀ, ਜਾਨਵਰ ਹੈ ਨਾ ਕਿੰਨਾ, ਮੈਨੂੰ ਬਹੁਤ ਵਧੀਆ ਲੱਗਦਾ ਡੌਗੀ। ਪਿਆਰ ਕਰਦੇ ਆ, ਕਿੰਨਾ ਸਤਿਕਾਰ ਕਰ ਰਿਹਾ ਮੇਰਾ। ਓਏ ਹੋਏ ਹੋਏ, ਫਸਟ ਟਾਈਮ ਮਿਲਿਆ ਮੈਨੂੰ। ਆ ਤੈਨੂੰ ਨਹੀਂ ਪਤਾ, ਤੈਨੂੰ ਬੁਲਾ ਰਹੀ ਹਾਂ ਮੈਂ।
ਤੈਨੂੰ ਬਾਜੇ ਵਾਲੇ ਲਿਆਈਏ ਹੁਣ, ਹੈਂ? ਆ ਦੇਖ ਕਿੰਨਾ ਖੁਸ਼ ਹੋ ਰਿਹਾ। ਹਾਂ ਬਈ, ਮੇਰੇ ਕੋਲ ਕੁਛ ਨਹੀਂ ਹੈਗਾ ਪੁੱਤ ਖਾਣ ਨੂੰ, ਤੁਹਾਨੂੰ ਖਵਾਉਣ ਨੂੰ ਕੁਛ ਵੀ ਨਹੀਂ ਹੈਗਾ। ਤੇਰੀ ਮੰਮੀ ਕਿੱਥੇ ਹੈ? ਉਹ ਤੁਹਾਡੀ ਮੰਮੀ ਕਿੱਥੇ ਹੈ? ਮੰਮੀ, ਤੁਹਾਡੀ ਮੰਮੀ, ਮੰਮੀ ਕਿੱਥੇ? ਮੰਮੀ, ਮੰਮੀ ਤੁਹਾਡੀ, ਤੁਹਾਡੀ ਮੰਮੀ ਕਿੱਥੇ ਹੈ? ਆਏ ਹਾਏ, ਆਏ ਹਾਏ। ਚੱਲੀਏ ਫਿਰ, ਆ ਚੱਲੀਏ, ਆ ਜਾ, ਆ ਚੱਲੀਏ, ਆ ਜਾ, ਆਓ ਚੱਲੀਏ ਫਿਰ। ਹਾਏ, ਬੜਾ ਔਖਾ ਬਈ ਇੱਕ ਕਿਸਾਨ ਦੇ ਲਈ ਆਪਣੀ ਫਸਲ ਨੂੰ ਇਦਾਂ ਜਰਨਾ ਬਹੁਤ ਔਖਾ ਕੰਮ ਹੈ, ਹਨਾ? ਤੁਸੀਂ ਵੀ ਆ ਗਏ? ਵਾਹ, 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 ਵਾਹ! ਕਿੱਥੇ ਨਹਾ ਕੇ ਆਏ ਹੋ? ਓਏ, ਇੰਨਾ ਗੰਦਾ, ਛੀ, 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 ਪਰੇ, ਪਰੇ। ਤੂੰ ਤਾਂ ਉੱਥੋਂ ਨਿਕਲ ਕੇ ਆਇਆ। ਉਹ ਖੜ ਜਾ ਆ, ਉਹ ਖੜ ਤਾਂ ਜਾ ਇੱਕ ਮਿੰਟ। ਤੈਨੂੰ ਅੱਡ ਕਾਹਲੀ ਆ, ਤੂੰ ਉਹਨਾਂ ਤੋਂ ਵੀ ਕਾਹਲਾ ਹੈ। ਓਏ, ਤੇਰੀ ਹੱਦ ਹੈ। ਖੜ, ਸਕੂਟਰੀ ਤੇ ਬੈਠਣਾ ਹੈ? ਲੈ ਦੇਖੀ, ਸਕੂਟਰੀ ਤੇ ਕਹਿੰਦਾ। ਚੱਲ ਬੈਠ ਫਿਰ ਚੱਲੀਏ, ਚੱਲ ਬੈਠ ਫਿਰ। ਓ ਚੱਲ ਬੈਠ, ਚੁੱਪ। ਚੱਲ ਬੈਠ ਫਿਰ ਚੱਲੀਏ।
मेरे को नहीं आ रहा यार।
ਦੇਖ, ਦੇਖ, ਜਾਣਾ ਸਕੂਟਰੀ ਜਾਣਾ, ਜਾਣਾ ਓਏ, ਚੱਲ ਬੈਠ ਫਿਰ ਚੱਲੀਏ।
जाना चाहता है भाई, वो देख रहा है।
ਇਹ ਤਾਂ ਜਾਣਾ ਚਾਹੁੰਦਾ। ਤੁਹਾਨੂੰ ਕੀ ਹੋ ਗਿਆ? ਤੁਹਾਨੂੰ ਬਿਮਾਰੀ ਪੈ ਗਈ? ਇਹ ਕਹਿੰਦਾ ਸਾਡਾ ਨੰਬਰ ਲੈ ਗਿਆ ਉਹ। ਹੈਲੋ ਮਿਸਟਰ, ਦੇਖ, ਓਏ ਤੈਨੂੰ, ਤੂੰ ਪਤਾ ਨਹੀਂ ਕਿੱਥੋਂ ਆਇਆ ਨਿਕਲ ਕੇ, ਗਿੱਲਾ ਵਿੱਲਾ ਹੋ ਕੇ। ਦੇਖ, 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 ਦੇਖ ਮਸਤੀਆਂ। ਮੈਂ ਇੰਨੇ ਦਿਨਾਂ ਤੋਂ ਨਾ ਬਿਮਾਰ ਦੀ ਉਦਾਸ ਚੱਲ ਰਹੀ ਸੀ ਨਾ, ਮੈਨੂੰ ਦੇਖ ਕੇ ਬੜਾ ਵਧੀਆ ਲੱਗਿਆ, ਮਨ ਖੁਸ਼ ਹੋ ਗਿਆ ਇਹਨਾਂ ਨੂੰ ਦੇਖ।
ਓਏ, ਨਹੀਂ।
ਓਏ, ਕਿੱਧਰ ਜਾ ਰਹੇ ਓਏ? ਕਿੱਥੇ? ਨੇੜੇ ਆ ਜਾ, ਮੈਂ ਕੰਨ ਤੇ ਮਾਰੂ। ਨਾ, ਮੇਰੀ ਗੱਲ ਤਾਂ ਸੁਣ ਲੈ। ਹਾਏ ਹਾਏ, ਕੀੜੇ। ਓਏ ਆ ਚੱਲੀਏ, ਤੂੰ ਆ ਜਾ। ਓਏ ਆ ਚੱਲ, ਹੋ ਜਾ, ਆ ਚੱਲ। ਤੈਨੂੰ ਬੁਲਾਏ। ਆ ਜਾ, ਹੈਲੋ, ਹੈਲੋ ਕਰ, ਹੈਲੋ, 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 ਹੈਲੋ। ਨਹੀਂ, ਗੰਦੀ ਦੀ, ਛੀ। ਚੱਲ, ਭੱਜ। ਦੇਖਾਂ ਕੀ ਬਣਾਈਏ। ਆ ਦੇਖੋ, ਉਧਰ ਵੀ ਸੈਨਾ ਆ ਗਈ ਪੂਰੀ। ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾ। ਕਿੱਧਰ ਗਿਆ ਬਲੈਕੀਆ? ਉਹ ਚੱਲੇ, ਪਾਰਟੀ ਕਰਨ ਚੱਲੇ, ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ ਸਾਰੇ। ਜਨਤਾ ਪਾਰਟੀ।
ਲੈ, ਆਹ ਦੇਖੋ। ਓਏ ਓਏ, ਕੰਨ ਨਾ ਖਿੱਚ, ਦੇਖ ਭਰਾ ਏ ਤੇਰਾ, ਮਾਰ ਦੋ ਕੰਨ ਤੇ ਫੜ ਕੇ ਦੇ, ਲਾ ਦੋ ਗਿੱਚੀ ਦੇ ਕੰਨ ਤੇ, ਜਿਆਦੀ ਚਮਲਦਾ, ਸੱਟ ਇਹਨੂੰ ਹੇਠਾਂ। ਚੱਲ ਚੱਲੀਏ ਫਿਰ।